ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਤੇ ਆਪਾਂ ਲੈ ਕੇ ਆਏ ਸੀ ਜੀ ਰਾਜਵਿੰਦਰ ਮਾਸੀ ਜੀ ਤੋਂ ਸੂਟ, ਤੇ ਆਪਾਂ ਹੁਣ ਉਸ ਦੀ ਲਾਈਨਿੰਗ ਲੈ ਕੇ ਆਉਣੇ ਹੈਗੇ ਤੇ ਆਂਟੀ ਜੀ ਕੋਲੇ, ਤੇ ਜਿਨ੍ਹਾਂ ਦੇ ਕੋਲ ਆਪਾਂ ਦੀਵਾਲੀ ਵੇਲੇ ਸੂਟ ਨਹੀਂ ਲੈ ਕੇ ਆਏ ਸੀ, ਮੈਂ ਤੁਹਾਡੇ ਨਾਲ ਬਲੌਗ ਸ਼ੇਅਰ ਕੀਤਾ ਸੀਗਾ। ਤੇ ਹੁਣ ਆਪਾਂ ਚੱਲਾਂਗੇ ਜੀ ਉਹਨਾਂ ਦੇ ਕੋਲ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਇਹਨਾਂ ਨਾਲ ਦੀ ਲਾਈਨਿੰਗ ਹੈ।
ਹੂੰ।
ਆ ਦੇਖ, ਇੱਕ ਤਾਂ ਲੈ ਲਈ ਹਨਾ, ਇਹਦੇ ਨਾਲ ਲਾਈਨਿੰਗ ਚੱਲਦੀ ਹੈ ਨਾ। ਫੁੱਲ ਪਹਿਲੇ ਲਾਉਣੀ ਹੈ ਤੇ ਤਾਂ।
ਹੂੰ ਹੂੰ ਫੁੱਲ।
ਆਹ ਵਰਕ ਤਾਂ ਮੈਨੂੰ ਦਿਖਾਇਆ ਨਹੀਂ ਤੂੰ ਵੀ ਵਰਕ ਕਰਾਇਆ ਤੇ।
ਹਾਏ, ਇਹ ਤਾਂ ਜਮੀ ਖਰਾਬ ਕਰਤਾ ਉਹਨੇ ਸੂਟ।
ਕਿਤੋਂ ਕਰਵਾਇਆ ਵਰਕ?
ਇਹ ਜਖੇਪਲ ਤੋਂ ਕਰਵਾਇਆ ਸੀਗਾ।
ਅੱਛਾ।
ਹਾਂਜੀ।
ਆਏਗਾ ਤਾਂ ਕਹਿੰਦੀ ਵਿੱਚ ਖਰਾਬ ਕਰਤਾ।
ਹਾਂ, ਇਹ ਤਾਂ ਕੀ ਹੁੰਦਾ ਗਾ, ਜਦੋਂ ਖਰਾਬ ਹੀ ਕੀਤਾ ਹੋਇਆਗਾ, ਮੈਂ ਤਾਂ ਖਰਾਬ ਹੀ ਕਹੂੰਗੀ। ਮੇਰਾ ਤਾਂ ਜਮੀ ਜਲੂਸ ਕੱਢਤਾ, ਹੁਣ ਕਟਵਾਊਂ ਇਹਨੂੰ ਮੈਂ, ਐਂ ਨਹੀਂ ਰੱਖਦੀ ਹੈਗੀ।
ਅੱਛਾ, ਵਰਕ ਕਰਦੀ ਤੇ ਫਿਰ ਇਹ ਤਾਂ ਤੂੰ ਮੈਨੂੰ ਫੜਾ ਆਉਂਦੀ ਰਹੀ, ਮੈਂ ਮਸ਼ੀਨ ਤੇ ਮੈਂ ਕਰਕੇ ਦੇ ਦਿੰਦੀ ਵਰਕ ਤਾਂ।
ਨਾ ਨਾ।
ਤੈਨੂੰ।
ਨਹੀਂ ਚਲਾਉਂਦੇ ਹੈਗੇ, ਉਹ ਮਸ਼ੀਨ ਨਾਲ ਕਰਿਆ ਹੋਇਆ ਗਾ।
ਹਾਂ ਨਾ, ਦੂਜੀ ਦੂਜੀ ਮਸ਼ੀਨ ਹੈਗੀ। ਹਾਂ, ਕੱਲਾ ਜਰੀ ਦਾ ਕਰਵਾਇਆ ਹੈ।
ਹੂੰ, ਜਰੀ ਦਾ।
ਸਿਲਵਰ ਕਰਾਉਣਾ ਸੀ ਮੈਂ, ਗੋਲਡਨ ਇਹਦੇ ਵਿੱਚ ਸਿਲਵਰ ਹੈ।
ਹੋਰ ਉਹਨੇ ਕਲਰ ਵੀ ਨਹੀਂ ਦੇਖਿਆ ਹੈਗਾ, ਕਲਰ ਵੀ ਆਹ ਵਾਲਾ ਕਰਤਾ, ਤਾਂ ਕਰਕੇ ਹੁਣ ਇਹਦੇ ਨਾਲ ਜੱਚਦਾ ਤਾਂ ਹੈ ਨਹੀਂ ਇਹ, ਤਾਂਹੀਓ ਫਿਰ ਮੈਂ ਨੀਚੋਂ ਕਟਵਾ ਦੂੰਗੀ।
ਨਾ। ਅੱਛਾ, ਕਟਵਾ ਦੇਂਗੀ ਹੈ।
ਹਾਂ, ਇਹ ਨਹੀਂ ਲਗਵਾਉਂਦੀ ਨਾਲ।
ਠੀਕ ਹੈ, ਠੀਕ ਹੈ। ਇਹਦੇ ਨਾਲ ਦੀ ਤਾਂ ਲਾਈਨਿੰਗ ਜਮਾ ਮਿਲ ਗਈ ਸੇਮ, ਦੇਖ ਪੀਚ ਕਲਰ।
ਹੂੰ। ਹਾਂ, ਪੀਚ ਦੀ ਤਾਂ ਹੈਗੀ ਹੋਈ ਹੈ।
ਹਾਂ ਹਾਂ ਹਾਂ।
ਮੰਮੀ, ਘਰ ਚੱਲੇਗੀ?
ਚੱਲਦੇ ਆ ਪੁੱਤ। ਅਸੀਂ ਆਹ ਸੂਟ ਕੱਟ ਦਈਏ, ਦੇਣਾ ਕਿਸੇ ਦਾ ਛੇਤੀ, ਕੱਲ ਨੂੰ ਜ਼ਰੂਰ ਚਾਹੀਦਾ ਹੈਗਾ, ਇਹ ਛੇਤੀ ਫੜਾਉਣਾ ਹੈਗਾ, ਤਾਂ ਕਰਕੇ ਰਾਤ ਨੂੰ ਬਣਾ ਲੂਗੀ। ਚੱਲ ਕੱਟ ਹੁਣ ਲੈਣੀ ਹੈ। ਗੁਰਦੀਪ, ਸਲਵਾਰ ਤੂੰ ਬਣਾ ਦੀ, ਕਮੀਜ਼ ਮੈਂ ਕੱਢ ਦੂੰ ਹੁਣ ਰਾਤ ਨੂੰ। ਆਹ ਵਾਲੀ ਆਹ ਲਾਣੀ ਹੈ ਇਹਦੇ ਉੱਤੇ। ਇਹ ਸਹੀ ਹੈਗਾ।
ਹੂੰ, ਲੈਸ। ਇਹ ਤਾਂ ਮੈਂ ਆਪਣੇ ਸੂਟ 'ਤੇ ਲਵਾਉਂਗੀ।
ਦੁਪੱਟੇ ਤੇ ਵੀ ਲਾਉਣੀ ਹੈ?
ਦੁਪੱਟੇ 'ਤੇ ਵੀ। ਮੇਰੇ ਤੇ ਮੰਮੀ ਦਾ ਸੂਟ 'ਤੇ ਲਗਵਾਉਂਦੀ ਨਹੀਂ ਹੈਗੇ, ਤੇ ਚੁੰਨੀ ਚੁੰਨੀ 'ਤੇ ਲਗਵਾਊਗੀ।
ਅੱਛਾ, ਚੁੰਨੀ ਤੇ ਇਹ ਕਰਵਾ ਦੂਗੀ, ਲਵਾ ਦੂਗੀ।
ਹੂੰ, ਮੇਰੇ ਮੈਂ ਗਲਾ ਵਾਲਾ ਜਿਹੜਾ ਟ੍ਰਾਇੰਗਲ ਸ਼ੇਪ ਵਾਲਾ ਨਹੀਂ ਹੁੰਦਾ ਹੈਗਾ, ਉਹ ਵਾਲਾ ਕਰਵਾਉਣਾ ਹੈਗਾ।
ਠੀਕ ਹੈ। ਹਾਂ, ਵਧੀਆ ਲੱਗੂਗਾ।
ਹੂੰ।
ਵਧੀਆ ਲੱਗੂਗਾ। ਤੇ ਹੋਰ ਦੇਖ, ਇਹਦੀ ਸਲਵਾਰ ਤੇ ਵੀ ਆਹ ਵਰਕ ਹੈਗਾ, ਹੈਂਡ ਵਰਕ ਦਾ ਕੰਮ ਹੈ ਤੇ ਸਾਰਾ।
ਕਲਰ ਤਾਂ ਸੋਹਣਾ ਇਹ ਵੀ।
ਔਰਗੈਂਜਾ ਦੀ ਤਾਂ ਸਲਵਾਰ ਹੈਗੀ ਇਹ, ਸ਼ਿਮਰ ਔਰਗੈਂਜਾ ਦੀ ਸ਼ਰਟ ਹੈਗੀ, ਹੈਂਡ ਵਰਕ ਹੈ ਸਾਰਾ। ਪੈਨਲ ਵਰਕ ਵੀ ਬਣਿਆ ਹੋਇਆ ਨਾ ਇਹਦੇ। ਇੱਕ ਆ ਫਲਾਵਰ ਇੱਥੇ ਆ ਜਾਊਗਾ, ਇੱਕ ਇੱਥੇ ਆ ਜਾਊਗਾ।
ਹੂੰ।
ਸੋਹਣੀ ਚੀਜ਼ ਵੈਸੇ ਵੀ।
ਦੁਪੱਟਾ ਕਿਹੜਾ ਇਸ ਦੇ ਨਾਲ?
ਦੁਪੱਟਾ ਇਹਦੇ ਨਾਲ ਚਨੂਨ ਦਾ, ਗੋਟਾ ਪੱਟੀ ਨਾਲ, ਇਸ ਤਰ੍ਹਾਂ। ਪੂਰਾ ਵੱਡਾ ਦੁਪੱਟਾ ਹੈਗਾ ਇਹ, ਚਨੂਨ ਦਾ ਦੁਪੱਟਾ ਹੈਗਾ।
ਠੀਕ।
ਹੋਰ ਇਹਦੇ ਵਿੱਚ ਕਲਰ ਇੱਕ ਆ ਪਿਆ, ਗ੍ਰੀਨ ਜਿਹਾ ਕਲਰ ਹੈ ਇਹ, ਬੋਟਲ ਗ੍ਰੀਨ ਜਿਹਾ।
ਹੋਰ ਨਹੀਂ ਕਲਰ ਇਹ 'ਚ?
ਆ ਦੇਖ, ਇਹਦੀ ਬਾਟਮ ਤੇ ਵਰਕ ਦਿਖਾ, ਹੈਂਡ ਵਰਕ, ਬਸ ਇਹ ਸਿੰਪਲ ਜਿਹਾ ਵਰਕ ਬਣਿਆ ਹੋਇਆ ਥੋੜਾ ਥੋੜਾ ਜਿਹਾ।
ਸ਼ਰਟ ਇਹਦੀ ਇਸ ਤਰ੍ਹਾਂ ਦੀ।
ਚਲੋ ਫਿਰ ਮੈਂ ਐਂ ਕਰੂੰਗੀ, ਮੈਂ ਮੰਮੀ ਨੂੰ ਲੈ ਕੇ ਆਉਂਗੀ ਇੱਕ ਦਿਨ, ਨਾਲੇ ਫਿਰ ਆਪਾਂ ਤੁਹਾਡੇ ਮਸ਼ੀਨ ਦੀ ਵੀਡੀਓ ਬਣਾ ਕੇ ਲੈ ਜਾਂਗੇ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ।
ਕਢਾਈ ਵਾਲੀ ਦੀ। ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਆਪਾਂ ਨੇ ਤੁਹਾਡੇ ਨਾਲ ਅੱਜ ਵਾਲੀ ਵੀਡੀਓ ਸ਼ੇਅਰ ਕਰਤੀ ਸੀਗੀ ਤੇ ਆਪਾਂ ਨੇ ਸੂਟ ਵੀ ਦੇਖ ਲਏ ਹੋਣਗੇ ਤੁਸੀਂ ਸਾਰਿਆਂ ਨੇ ਆਪਣੇ, ਤੇ ਜੋ ਮੈਂ ਤੁਹਾਨੂੰ ਦਿਖਾਏ ਨੇਗੇ ਤੇ ਉਹ ਨੇ ਜੀ ਆਪਣੇ ਲੋਹੜੀ ਵਾਸਤੇ। ਤੇ ਆਪਾਂ ਨੂੰ ਇੱਕ ਆ ਗਈ ਜੀ ਲੋਹੜੀ, ਤੇ ਆਪਾਂ ਸੂਟ ਵੀ ਸਿਲਾਈ ਕਰਨੇ ਦੇ ਆਏ ਸੀ। ਤੇ ਆਪਾਂ ਨੇ ਜਾਣਾ ਜੀ ਅਖੰਡ ਪਾਠ ਤੇ 15 ਤਰੀਕ ਨੂੰ। ਤੁਸੀਂ ਸਾਰੇ ਜਾਣੇ ਅਮਨਦੀਪ ਨੂੰ ਤਾਂ ਜਾਣਦੇ ਹੋ ਜੀ, ਤੇ ਉਹ ਬੁਟੀਕ ਦਾ ਕੰਮ ਕਰਦੇ ਨੇ ਜੀ, ਤੇ ਉਹ ਮੇਰੀ ਭੂਆ ਜੀ ਨੇਗੇ, ਤੇ ਤਾਂ ਕਰਕੇ ਉਹਨਾਂ ਦੇ ਕੋਲ ਬੇਟਾ ਹੋਇਆ ਸੀਗਾ ਤੇ ਉਹਨਾਂ ਦੀ ਇਸ ਵਾਰ ਹੈ ਜੀ ਲੋਹੜੀ, ਤੇ ਆਪਾਂ ਉੱਥੇ ਜਾਵਾਂਗੇ ਤੇ ਫੰਕਸ਼ਨ ਅਟੈਂਡ ਕਰਾਂਗੇ। ਤੇ ਤੁਸੀਂ ਸਾਰੇ ਜਾਣੇ ਉਹ ਬਲੌਗ ਵੀ ਦੇਖਿਓ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਸਾਰੇ ਜਾਣੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਆਪਾਂ ਜਿਹੜੀ ਤੁਹਾਨੂੰ ਮੈਂ ਮਸ਼ੀਨ ਦਿਖਾਈ ਹੈਗੀ ਵਰਕ ਵਾਲੀ, ਕਢਾਈ ਵਾਲੀ, ਤੇ ਇੱਕ ਆਪਾਂ ਤੁਹਾਡੇ ਨਾਲ ਇਹਦਾ ਬਲੌਗ ਅਲੱਗ ਸ਼ੇਅਰ ਕਰਾਂਗੇ। ਤੇ ਅੱਜ ਟਾਈਮ ਘੱਟ ਸੀਗਾ ਤੇ ਅੱਜ ਮੈਂ ਲੇਟ ਗਈ ਸੀਗੀ, ਤੇ ਮੈਨੂੰ ਲੱਗਦਾ ਮੈਂ 4:30 ਵਜੇ ਗਈ ਸੀਗੀ, ਤਾਂ ਕਰਕੇ ਫਿਰ ਮੈਂ ਆਂਟੀ ਜੀ 5 ਵਜੇ ਘਰੇ ਆ ਜਾਂਦੇ ਨੇਗੇ, ਤੇ ਤਾਂ ਕਰਕੇ ਅੱਜ ਮੇਰੇ ਕੋਲ ਟਾਈਮ ਨਹੀਂ ਸੀਗਾ ਤੇ ਵੀਡੀਓ ਸ਼ੇਅਰ ਕਰਨ ਦਾ ਕਢਾਈ ਵਾਲੀ ਮਸ਼ੀਨ ਦੀ। ਤੇ ਆਪਾਂ ਹੁਣ ਤੁਹਾਡੇ ਨਾਲ ਅਗਲੇ ਬਲੌਗ ਦੇ ਨਾਲ ਸ਼ੇਅਰ ਕਰਾਂਗੇ ਉਸ ਦੀ ਵੀਡੀਓ, ਤੇ ਤੁਸੀਂ ਦੇਖਿਓ। ਜੇ ਤੁਹਾਨੂੰ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ ਵਰਕ ਵਾਲਾ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜੇ ਲੈਣਾ ਹੋਵੇ ਤਾਂ ਤੁਸੀਂ ਦੱਸ ਸਕਦੇ ਹੋਗੇ। ਤੇ ਆਪਣਾ ਨੰਬਰ ਆਪਾਂ ਨੇ ਪੁਰਾਣੀ ਵੀਡੀਓਜ਼ ਦੇ ਵਿੱਚ ਦਿੱਤਾ ਹੀ ਹੋਇਆ ਹੈਗਾ, ਮੈਂਸ਼ਨ ਕੀਤਾ ਹੋਇਆ ਹੈਗਾ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਕਰਦੇ ਹਾਂ ਜੀ। ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।